ਨਮਸਕਾਰ ਜੀ, welcome Samana Today news. Samana ਦੇ ਨਾਲ ਲੱਗਦੇ ਪਿੰਡ ਗਾਜੀਪੁਰ ਵਿਖੇ ਤੇਈ ਏਕੜ ਵਿੱਚ ਬਣੀ ਸਰਕਾਰੀ ਗਊਸ਼ਾਲਾ, ਜੋ ਜ਼ਿਲ੍ਹਾ ਦੀ ਜ਼ਿਲ੍ਹੇ ਦੀ ਪਹਿਲੀ ਗਊਸ਼ਾਲਾ ਹੈ, ਜਿਸ ਵਿੱਚ ਅਠਾਰਾਂ ਸੌ ਤੋਂ ਵੱਧ ਗਊਆਂ ਵੰਸ ਹਨ, ਜਿਸ ਦੀ ਦੇਖ ਰੇਖ ਸਰਕਾਰ ਵੱਲੋਂ ਕੋਈ ਸਹਿਯੋਗ ਨਹੀਂ ਦਿੱਤਾ ਜਾਂਦਾ, ਜਦਕਿ ਇਹ ਗਊਸ਼ਾਲਾ ਜ਼ਿਲ੍ਹੇ ਦੀ ਇੱਕੋ ਇੱਕ ਸਰਕਾਰੀ ਗਊਸ਼ਾਲਾ ਹੈ। ਜਾਣਕਾਰੀ ਦਿੰਦਿਆਂ ਗਊ ਭਗਤ ਟਿੰਕਾ ਗਾਜੇਵਾਸ ਨੇ ਦੱਸਿਆ ਕਿ ਦਾਨੀ ਵੀਰਾਂ ਦੇ ਸਹਿਯੋਗ ਨਾਲ ਛੇ ਵਾੜੇ ਪਹਿਲਾਂ ਪੱਕੇ ਕਰਵਾ ਚੁੱਕੇ ਹਾਂ, ਜਦਕਿ ਹੁਣ ਸੱਤਵਾਂ ਵਾੜਾ ਵੀ ਪੱਕਾ ਕੀਤਾ ਜਾ ਰਿਹਾ ਹੈ। ਸਰਕਾਰ ਵੱਲੋਂ ਕਈ ਤਰ੍ਹਾਂ ਦੇ ਗਊ ਟੈਕਸ ਲਗਾ ਰੱਖੇ ਹਨ, ਜਿਸ ਦੇ ਬਾਵਜੂਦ ਵੀ ਇਹ ਗਊਸ਼ਾਲਾ ਦਾਨੀ ਸੱਜਣਾ ਦੇ ਸਹਿਯੋਗ ਨਾਲ ਚੱਲ ਰਹੀ ਹੈ। ਉਹਨਾਂ ਹੁਣ ਸੱਤਵਾਂ ਵਾੜਾ ਨੂੰ ਪੱਕਾ ਕਰਵਾਉਣ ਵਿੱਚ ਸਹਿਯੋਗ ਦੇਣ ਦੀ ਅਪੀਲ ਕੀਤੀ। ਦੱਸਣਯੋਗ ਹੈ ਕਿ ਗਊ ਭਗਤ ਟਿੰਕਾ ਗਾਜੇਵਾਸ ਇਹ ਗਊਸ਼ਾਲਾ ਵਿੱਚ ਸੇਵਾ ਕਰਦੇ ਆ ਰਹੇ ਹਨ, ਜਿਨ੍ਹਾਂ ਵੱਲੋਂ ਅਪੀਲ ਕਰਕੇ ਦਾਨੀ ਸੱਜਣਾ ਦਾਨ ਦਿੰਦੇ ਹਨ, ਜਿਸ ਨਾਲ ਇਹ ਗਊ ਸ਼ਾਲਾ ਸ਼ਾਲਾ ਚੱਲ ਰਹੀ ਹੈ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਭਗਤਾਂ ਨੂੰ ਜੈ ਗਊ ਮਾਤਾ ਦੀ। ਅੱਜ ਆਪਾਂ ਖੜੇ ਆ ਗਾਜੀਪੁਰ ਗਊਸ਼ਾਲਾ ਵਿੱਚ। ਤੁਸੀਂ ਦੇਖੀ ਹੈ ਪਹਿਲਾਂ ਗਾਜੀਪੁਰ ਗਊਸ਼ਾਲਾ ਵਿੱਚ ਵਾੜਾ ਨੰਬਰ ਛੇ, ਜਿਹਦੇ ਵੱਲੋਂ ਤੁਹਾਡੇ ਵੱਲੋਂ ਦਿੱਤੀਆਂ ਇੱਟਾਂ ਜਿਹੜੀਆਂ ਉਹ ਲੱਗੀਆਂ। ਇੱਕ ਵਾੜਾ ਛੇ ਨੰਬਰ ਦਾ ਪੱਕਾ ਹੋ ਚੁੱਕਿਆ। ਸੱਤ ਨੰਬਰ ਵਾੜੇ ਦਾ ਅਸੀਂ ਕੰਮ ਹੁਣ ਚਲਾਵਾਂਗੇ। ਤੁਹਾਡੇ ਵੱਲੋਂ ਦਿੱਤੀ ਗਈ ਇੱਟ ਗਾਜੀਪੁਰ ਗਊਸ਼ਾਲਾ ਵਿੱਚ ਵਾੜਿਆਂ ਵਿੱਚ ਲੱਗ ਰਹੀ ਹੈ। ਗਊ ਸੇਵਾ ਉੱਤਮ ਸੇਵਾ। ਸਾਰੇ ਹੀ ਦਾਨੀ ਸੱਜਣੋਂ ਨੂੰ ਬੇਨਤੀ ਕਰਦਾ ਮੈਂ, ਗਾਜੀਪੁਰ ਗਊਸ਼ਾਲਾ ਦਾਨ ਦੀ ਬਹੁਤ ਜ਼ਰੂਰਤ ਹੈ। ਇੱਥੇ ਕਰੀਬ ਅਠਾਰਾਂ ਸੌ ਦੇ ਲਗਭਗ ਜਿਹੜੇ ਗਊ ਵੰਸ਼ ਨੇ ਇੱਥੇ, ਜਿਹੜੇ ਆਪਣੇ ਅ, ਗਲੀਆਂ ਮੁਹੱਲਿਆਂ ਦੇ ਵਿੱਚ ਜਿਹੜੇ ਬੇਸਹਾਰਾ ਗਊਆਂ ਨੇ ਪੂਰੇ ਜ਼ਿਲ੍ਹੇ ਦੀਆਂ, ਉਹ ਇੱਥੇ ਗਾਜੀਪੁਰ ਗਊਸ਼ਾਲਾ ਵਿੱਚ ਆਉਂਦੀਆਂ ਨੇ। ਮੈਂ ਸਾਰੇ ਦਾਨੀ ਸੱਜਣਾਂ ਨੂੰ ਬੇਨਤੀ ਕਰਦਾ ਵੀ ਗਾਜੀਪੁਰ ਗਊਸ਼ਾਲਾ ਵਿੱਚ ਸਾਡਾ ਵੱਧ ਤੋਂ ਵੱਧ ਸਾਥ ਦਿਓ, ਵੱਧ ਤੋਂ ਵੱਧ ਦਾਨ ਦਿਓ। ਐਸਡੀਐਮ ਸਾਹਿਬ ਵੱਲੋਂ ਵੀ ਬਹੁਤ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ, ਉਹਨਾਂ ਵੱਲੋਂ ਬਹੁਤ ਵੱਡੇ ਐਫਰਟ ਕੀਤੇ ਜਾ ਰਹੇ ਨੇ। ਅਸੀਂ ਐਸਡੀਐਮ ਸਾਹਿਬ ਦਾ ਵੀ ਬਹੁਤ ਧੰਨਵਾਦ ਧੰਨਵਾਦ ਕਰਦੇ ਹਾਂ, ਜਿਹੜੇ ਗਊਸ਼ਾਲਾ ਪ੍ਰਤੀ ਬਹੁਤ ਸੀਰੀਅਸ ਨੇ, ਬਹੁਤ ਤਨ ਮਨ ਨਾਲ ਇੱਥੇ ਗਾਜੀਪੁਰ ਗਊਸ਼ਾਲਾ ਕੰਮ ਕਰਦੇ ਨੇ ਆਖੀ।
ਅਸੀਂ ਉਰੇ ਦੁੱਧ ਦੁੱਧ ਧਾਰੂ ਗਊਆਂ ਵੀ ਅਸੀਂ ਸਾਈਡ ਤੇ ਕੱਢ ਕੇ ਉਹਨਾਂ ਨੂੰ ਅ ਦੁ- ਦੁੱਧ ਦਾ ਵੀ ਅਸੀਂ ਇੱਥੇ ਜਿਹੜਾ ਜਿੰਨਾ ਕੁ ਸਾਤੋਂ ਹੋਊਗਾ, ਅ ਜਿਹੜੀਆਂ ਸੂਣ ਵਾਲੀਆਂ ਗਊਆਂ ਨੇ ਉਹ ਅਸੀਂ ਅੱਡ ਕੱਢ ਰਹੇ ਹਾਂ। ਮੈਂ ਇੱਕ ਵਾਰ ਫੇਰ ਐਸਡੀਐਮ ਸਾਹਿਬ ਦਾ ਤੇ ਸਾਰੇ ਸ਼ਹਿਰ ਦੇ ਦਾਨੀ ਸੱਜਣਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਗਾਜੀਪੁਰ ਗਊਸ਼ਾਲਾ ਵਿੱਚ ਆਪਣੀ ਮਿਹਨਤ ਮਿਹਨਤ ਦੀ ਕਮਾਈ ਚੋਂ ਇੱਟਾਂ ਦਾਨ ਭੇਜ ਕੇ ਗਊ ਮਾਤਾ ਦੇ ਚਰਨ ਚਰਨ ਵਿੱਚ ਲਾਈਆਂ ਨੇ। ਇੱਕ ਵਾਰ ਫੇਰ ਸਾਰਾ ਧੰਨਵਾਦ ਵੀ ਕਰਦਾ, ਦੁਬਾਰੇ ਫੇਰ ਬੇਨਤੀ ਕਰਦਾ, ਸੱਤ ਨੰਬਰ ਵਾੜਾ ਚਾਲੂ ਕਰਨ ਲੱਗਿਆ, ਵੱਧ ਤੋਂ ਵੱਧ ਇੱਟਾਂ ਦਾਨ ਦਾਨ ਦੇ ਦਾ- ਦਾਨ ਦਿਓ, ਤੇ ਗੁੜ ਦੇ ਰੂਪ ਵਿੱਚ, ਲੇਬਰ ਦੇ ਰੂਪ ਵਿੱਚ, ਹਰਾ ਚਾਰਾ, ਤੂੜੀ, ਜੋ ਵੀ ਤੁਸੀਂ ਦਾਨ ਦੇਣਾ ਚਾਹੁੰਦੇ ਹੋ। ਅੱਗੇ ਤੂੜੀ ਦਾ ਸੀਜ਼ਨ ਆ ਰਿਹਾ ਹੈ, ਜੋ ਵੀ ਦਾਨੀ ਸੱਜਣ ਗਾਜੀਪੁਰ ਗਊਸ਼ਾਲਾ ਤੂੜੀ ਦੇਣਾ ਚਾਹੁੰਦਾ ਹੈ ਤਾਂ ਵੱਧ ਤੋਂ ਵੱਧ ਗਾਜੀਪੁਰ ਵੱਲੋਂ ਸੇਵਾ ਕਰੋ। ਗਊ ਸੇਵਾ ਉੱਤਮ ਸੇਵਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜੈ ਗਊ ਮਾਤਾ ਦੀ।